ਜੀ ਡੈਡੀ ਇਹ ਸ਼ਾਮੀ ਗਏ ਚਾਰ ਵਜੇ ਡਿਊਟੀ ਤੇ ਅੱਬਲ ਦਾ ਮੈਨੂੰ ਫੋਨ ਕਰ ਦਿੰਦੇ ਡੈਡੀ ਸ਼ਾਮ ਨੂੰ ਅੱਠ ਵਜੇ ਮੈਨੂੰ ਫੋਨ ਕਰਦੇ ਰਹੇ, ਉਹ ਤੂੰ ਘਰੇ ਨਹੀਂ ਆਇਆ। ਤੇ ਕੱਲ ਡੈਡੀ ਨੇ ਮੈਨੂੰ ਪੈਸੇ ਫੜਾਏ, ਤੂੰ ਪੈ ਜਾ, ਤੂੰ ਬੈਂਕ ਜਮ੍ਹਾਂ ਕਰਾ ਕੇ ਆ। ਮੈਂ ਗਿਆ ਪਿੱਛੇ ਬਾਅਦ ਮੈਨੂੰ ਪਾਪਾ ਦਾ ਮੈਨੂੰ ਫੋਨ ਨਹੀਂ ਆਇਆ ਮੈਨੂੰ। ਤੇ ਮੈਂ ਸਾਨੂੰ ਮੈਂ ਆਪਾਂ ਸੌਂ ਗਏ, ਮੰਮੀ ਨੂੰ ਕਿਹਾ ਕਹਿੰਦਾ ਡੈਡੀ ਡਿਊਟੀ ਗਏ ਆ ਤੇ ਡੈਡੀ ਸ਼ਾਇਦ ਤੇਰੇ ਸਵੇਰ ਨੂੰ ਅੱਠ ਵਜੇ ਉਹਨਾਂ ਨੇ ਉਹਨਾਂ ਨੇ ਤੇ ਮੈਨੂੰ ਮੈਂ ਤੇ ਮੈਨੂੰ ਸਵੇਰੇ ਛੇ ਵਜੇ ਫੋਨ ਆਇਆ ਮੈਨੂੰ ਵੀ ਯਾਰ ਤੇਰੇ ਡੈਡੀ ਡਿਊਟੀ ਨਹੀਂ ਆਏ। ਝੂਠ ਬੋਲਿਆ ਇਹਨਾਂ ਨੇ ਸਾਡੇ ਨਾਲ ਮਿਲ ਵਾਲੇ ਕਿ ਤੇਰੇ ਡੈਡੀ ਡਿਊਟੀ ਨਹੀਂ ਆਏ। ਹਾਲਾਂਕਿ ਡੈਡੀ ਦਾ ਬਾਈਕ ਇੱਥੇ ਖੜੀ ਪਈ ਆ, ਡੱਬਾ ਰੋਟੀ ਦਾ ਇੱਥੇ ਪੈਕ ਪਿਆ। ਇਹਨਾਂ ਨੇ ਝੂਠ ਬੋਲਿਆ ਕਿ ਪਹਿਲੇ ਕਿ ਤੇਰੇ ਡੈਡੀ ਇੱਥੇ ਨਹੀਂ ਆਏ, ਫੇਰ ਕਹਿੰਦੇ ਆਏ ਸੀ ਮੁੜ ਕੇ ਚੱਲ ਗਏ ਆ, ਲੱਭੇ ਨਹੀਂ ਸਾਨੂੰ, ਦਿਖੇ ਨਹੀਂ ਸਾਨੂੰ, ਅੱਧਾ ਉੱਦਾਂ। ਮਤਲਬ ਕਿ ਸਾਨੂੰ ਬਹੁਤ ਝੂਠ ਬੋਲਿਆ ਇਹਨਾਂ ਨੇ ਸਾਡੇ ਨਾਲ। ਆਪਾਂ ਇੱਥੇ ਸਵੇਰ ਦੇ ਸੱਤ ਵਜੇ ਦੇ ਆਏ ਹੋ, ਸਾਡਾ ਇੱਥੇ ਕੋਈ ਹੱਲ ਨਹੀਂ ਹੁੰਦਾ ਪਿਆ। ਇਹ ਕਹਿੰਦੇ ਦੱਸੋ ਸਹੀ ਸਾਨੂੰ ਹੋਇਆ ਕੀ ਗਾ, ਇਨਸਾਫ ਦਿਓ ਸਾਨੂੰ, ਹੋਇਆ ਕੀ ਆ, ਪਾਪਾ ਹੈ ਕਿੱਥੇ ਮੇਰੇ?
ਉਹ ਦੇਖ, ਉਹ ਦੇ, ਉਹ ਦੇ ਹੁਣ ਪਈਆਂ ਭਾਜੜਾਂ, ਦੇਖ ਲਿਆ।
ਦੇਖਿਓ, ਥੱਲੇ ਵੀ ਥੱਲੇ ਵੀ ਸਾਰੇ ਆਏ ਨੇ। ਇੱਕ ਮਿੰਟ, ਸਾਰਾ ਸਾਰੇ ਆਏ ਨੇ। ਆਓ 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 ਆਓ,
ਸੱਤ ਵੱਜ ਕੇ ਇੱਕ ਮਿੰਟ ਤੇ ਆ।
ਹੈਂ?
ਸਾਰੇ ਦੌੜ ਪਏ ਉੱਤੇ ਨੂੰ।
ਨਹੀਂ ਨਹੀਂ,
ਪੰਜ ਵੱਜ ਕੇ ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ, ਪੰਜ ਵੱਜ ਕੇ ਪੰਜ ਵੱਜ ਕੇ ਇੱਕ ਮਿੰਟ ਤੇ।
ਹਾਂ, ਆਓ ਆਓ ਆਓ, ਕਹਿੰਦਾ ਬੰਦ ਕਰੋ, ਉਹ ਕਹਿੰਦਾ ਬੰਦ ਕਰੋ, ਉਹ ਵੀ ਕਹਿੰਦਾ ਬੰਦ। ਸਾਰੇ ਭੱਜਣ ਪੈ ਗਈਆਂ।
ਉਹ ਬੰਦ ਹੋ ਗਈ, ਉਹ ਬੰਦ ਹੋ ਗਈ।
ਆਹ ਦੇਖਿਆ,
ਜੇ ਮੇਰੇ ਉਹ ਟੁਕੜਾ ਫਸਿਆ ਹੁੰਦਾ, ਮੇਰੀ ਗੱਲ ਸੁਣ, ਤੇ ਵੀਰ ਮੇਰੇ ਕੰਨ ਨਹੀਂ ਫੜੀਦੇ ਹੁੰਦੇ।
ਆਹ ਦੇ,
ਅੱਛਾ, ਆ ਕੰਨ ਫੜੇ ਕਹਿੰਦਾ ਉਹ ਥੱਲੇ ਵਾਲੇ ਨੇ।
ਆਹ ਦੇ, ਉਹਨੇ ਟੋਪੀ ਲਾਤੀ ਥੱਲੇ ਵਾਲਾ ਸਾਰਾ ਕੁਝ ਕਰਤਾ। ਹੋਰ ਆਣੇ ਨੇ ਬੰਦੇ।
ਆ ਦੇ, ਆ ਦੇ, ਆ ਦੇ, ਆ ਜਾਣਾ ਇੱਥੋਂ ਪਤਾ ਲੱਗਦਾ ਨਾ ਸਾਰਾ ਸਬੂਤ ਇੱਥੋਂ ਆਉਂਦਾ।
ਆਹ ਦੇ, ਆਹ ਦੇ, ਆਹ ਦੇ, ਆਹ ਦੇ, ਇਹਨਾਂ ਨੇ ਕਹਿੰਦੇ ਅੱਧਾ ਘੰਟਾ ਅੰਦਰ।
ਉਹ ਉੱਠ ਯਾਰ,
ਆਹ ਚਲੋ ਆ ਜਾਓ, ਪਿੱਛੇ ਨਹੀਂ ਕੁਝ ਉਹ ਦੇਖ ਲੈ,
ਰੁਕ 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 ਰੁਕ, ਉੱਪਰ ਗਿਆ।
ਹੁਣ ਦੇਖੀ, ਹੁਣ ਦੇਖੀ, ਇਹ ਦੇਖੀ ਤੇ।
ਰੁਕ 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 ਰੁਕ, ਹੋ ਗਿਆ।
ਆ ਦੇ ਕਿੰਨਾ ਥੱਲੇ ਦੇਖਦੇ ਵੇ, ਦੇਖ ਆ ਦੇ।
ਨਹੀਂ, ਉਹ ਉੱਪਰ ਜਿਹੜਾ ਗਿਆ।
ਸਿੰਘ ਨਾਮ ਦਾ ਇੱਕ ਵਿਅਕਤੀ ਆ ਦੀ ਜਿਹਦੀ ਉਮਰ ਸੱਠ ਕੁ ਸਾਲ ਆ ਤੇ ਬਿਸ਼ਰਪੁਰ ਪਿੰਡ ਦਾ ਰਹਿਣ ਵਾਲਾ। ਉਹ ਇੱਥੇ ਬਤੌਰ suger mill ਜਿਹੜੀ ਹੈਗੀ ਆ ਫਿੱਟਰ ਕੰਮ ਕਰਦਾ ਸੀਗਾ ਜੀ। ਤੇ ਉਹਨਾਂ ਦੇ ਘਰਦਿਆਂ ਦੇ ਮੁਤਾਬਕ ਤੇ ਵੀ ਕੱਲ ਚਾਰ ਵਜੇ ਦੀ ਸ਼ਿਫਟ ਤੇ ਆਇਆ ਸੀਗਾ, ਚਾਰ ਵਜੇ ਤੋਂ ਬਾਰਾਂ ਵਜੇ ਤੱਕ ਵਾਲੀ ਸ਼ਿਫਟ ਤੇ ਆਉਣਾ ਸੀਗਾ ਉਹਨੇ, ਤੇ ਉਹ ਵਾਪਸ ਨਹੀਂ ਘਰੇ ਗਿਆ। ਜਿਸ ਸੰਬੰਧੀ ਅਸੀਂ ਮਿੱਲ ਦੇ ਵਿੱਚ ਆਇਆ, ਮਿੱਲ ਦੇ ਜਿਹੜੇ ਉਹਦੇ ਨਾਲ ਦੇ ਵਰਕਰ ਆ ਉਸ ਯੂਨਿਟ ਦੇ ਵਿੱਚ ਕੰਮ ਕਰਦੇ ਆ, ਉਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ CCTV ਕੈਮਰੇ ਖੰਗਾਲ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ ਉਹ ਸਾਰੀ ਦੱਸ ਦਾਂਗੇ।
रात में आए हैं तो कार्ड उनका इन हुआ है, यानी कि ड्यूटी पे आए हैं, और वापस जब वो है कार्ड आउट होता है, वो कार्ड आउट नहीं हुआ। उनकी मोटरसाइकिल यहाँ है, उनका टिफ़िन यहाँ है जिसमें खाना है टिफ़िन में। तो अभी भी हम और ये सरदार साहब, क्योंकि अभी कहीं नौकरी करी है, कहने लगे जी साहब वहाँ चलो ऊपर बैगास में, तो पीछे भी पॉइंटों पे गए वहाँ वर्कर काम कर रहे थे, उन्होंने पता नहीं उनसे पूछा भाई क्या कुछ ऐसा कपड़ा कोई ऐसी चीज़ आई है। अभी तक कोई ऐसा सिंगल क्लू नहीं मिला जो अब तक की जानकारी है।
ਤੇਰਾ ਕੱਖ ਨਾ ਰਵੇ, ਮੇਰੇ ਝੋਲੀ ਅੱਡਦੀ, ਤੂੰ ਵੀ ਇਦਾਂ ਹੀ ਰੋਜ਼ ਜਿੱਦਾਂ ਹੀ ਰੋਂਦੇ ਆ।
ਜੀ ਡੈਡੀ ਇਹ ਸ਼ਾਮੀ ਗਏ ਚਾਰ ਵਜੇ ਡਿਊਟੀ ਤੇ ਅੱਬਲ ਦਾ ਮੈਨੂੰ ਫੋਨ ਕਰ ਦਿੰਦੇ ਡੈਡੀ ਸ਼ਾਮ ਨੂੰ ਅੱਠ ਵਜੇ ਮੈਨੂੰ ਫੋਨ ਕਰਦੇ ਰਹੇ, ਉਹ ਤੂੰ ਘਰੇ ਨਹੀਂ ਆਇਆ। ਤੇ ਕੱਲ ਡੈਡੀ ਨੇ ਮੈਨੂੰ ਪੈਸੇ ਫੜਾਏ, ਤੂੰ ਪੈ ਜਾ, ਤੂੰ ਬੈਂਕ ਜਮ੍ਹਾਂ ਕਰਾ ਕੇ ਆ। ਮੈਂ ਗਿਆ ਪਿੱਛੇ ਬਾਅਦ ਮੈਨੂੰ ਪਾਪਾ ਦਾ ਮੈਨੂੰ ਫੋਨ ਨਹੀਂ ਆਇਆ ਮੈਨੂੰ। ਤੇ ਮੈਂ ਸਾਨੂੰ ਮੈਂ ਆਪਾਂ ਸੌਂ ਗਏ, ਮੰਮੀ ਨੂੰ ਕਿਹਾ ਕਹਿੰਦਾ ਡੈਡੀ ਡਿਊਟੀ ਗਏ ਆ ਤੇ ਡੈਡੀ ਸ਼ਾਇਦ ਤੇਰੇ ਸਵੇਰ ਨੂੰ ਅੱਠ ਵਜੇ ਉਹਨਾਂ ਨੇ ਉਹਨਾਂ ਨੇ ਤੇ ਮੈਨੂੰ ਮੈਂ ਤੇ ਮੈਨੂੰ ਸਵੇਰੇ ਛੇ ਵਜੇ ਫੋਨ ਆਇਆ ਮੈਨੂੰ ਵੀ ਯਾਰ ਤੇਰੇ ਡੈਡੀ ਡਿਊਟੀ ਨਹੀਂ ਆਏ।
ਝੂਠ ਬੋਲਿਆ ਇਹਨਾਂ ਨੇ ਸਾ- ਸਾਡੇ ਨਾਲ ਮਿਲ ਵਾਲੇ ਕਿ ਤੇਰੇ ਡੈਡੀ ਡਿਊਟੀ ਨਹੀਂ ਆਏ। ਹਾਲਾਂਕਿ ਡੈਡੀ ਦਾ ਬਾਈਕ ਇੱਥੇ ਖੜੀ ਪਈ ਹੈ, ਡੱਬਾ ਰੋਟੀ ਦਾ ਇੱਥੇ ਪੈਕ ਪਿਆ। ਇਹਨਾਂ ਨੇ ਝੂਠ ਬੋਲਿਆ ਕਿ ਪਹਿਲੇ ਕਿ ਤੇਰੇ ਡੈਡੀ ਇੱਥੇ ਨਹੀਂ ਆਏ, ਫੇਰ ਕਹਿੰਦੇ ਆਏ ਸੀ, ਮੁੜ ਕੇ ਚੱਲ ਗਏ ਆ, ਲੱਭੇ ਨਹੀਂ ਸਾਨੂੰ, ਦਿਖੇ ਨਹੀਂ ਸਾਨੂੰ, ਅੱਧਾ ਉੱਦਾਂ। ਮਤਲਬ ਕਿ ਸਾਨੂੰ ਬਹੁਤ ਝੂਠ ਬੋਲਿਆ ਇਹਨਾਂ ਨੇ ਸਾਡੇ ਨਾਲ। ਆਪਾਂ ਇੱਥੇ ਸਵੇਰ ਦੇ ਸੱਤ ਵਜੇ ਦੇ ਆਏ ਹੋ, ਸਾਡਾ ਇੱਥੇ ਕੋਈ ਹੱਲ ਨਹੀਂ ਹੁੰਦਾ ਪਿਆ।
ਕੀ ਮੰਗ ਕਰਦੇ ਹੋ?
ਆਪੇ ਅਸੀਂ ਇਹ ਕਹਿੰਦੇ, ਦੱਸੋ ਸਹੀ ਸਾਨੂੰ ਹੋਇਆ ਕੀਗਾ, ਇਨਸਾਫ ਦਿਓ ਸਾਨੂੰ, ਹੋਇਆ ਕੀ ਹੈ, ਪਾਪਾ ਹੈ ਕਿੱਥੇ ਮੇਰੇ?
हाँ जी।
इसकी जानकारी सुबह बिशनपुर के एक सज्जन है, मास्टर जी के नाम से, मैं नाम तो नहीं जानता, टीचर है, तो आठ बजे मुझे सूचना उनके मिली। उसके बाद अपने पीछे खड़े हैं सरदार साहब मुख्तार सिंह जी, तो सूचना मिलने के बाद जब लगा तो वो लोग यहाँ फैक्ट्री में आए, क्योंकि पीर बाबा की जगह उनकी रही ऐतिहासिक। तो सारे में उन्होंने फैक्ट्री में कहा भाई कहाँ, तो पता चला पहले केमिस्ट की बात आई, तो केमिस्ट के मेन आदमी से जब बात करी तो उसने कहा कि वो केमिस्ट में नहीं, मिल में है। सारी टीम गई तो फिर सिक्योरिटी से जहाँ जहाँ वो देख सकते थे वहाँ देखा। उसके बाद जो है फुटेज खंगाले गए जहाँ वीडियो वगैरह थी, वहाँ देखने के बाद जितना भी देखा तो उसमें अपनी नज़र से, मेरे साथ ये भी थे, मुख्तार सिंह जी भी थे और भी आठ दस जिम्मेदार थे, वो चंदन सिंह उसमें कहीं फुटेज में दिखाई नहीं दिए। लेकिन ये भी है कि जब वो रात में आए हैं तो कार्ड उनका इन हुआ है, यानी कि ड्यूटी पर आए हैं, और वापस जब वो है कार्ड आउट होता है, वो कार्ड आउट नहीं हुआ। उनकी मोटरसाइकिल यहाँ है, उनका टिफ़िन यहाँ है जिसमें खाना है टिफ़िन में। तो अभी भी हम और ये सरदार साहब, क्योंकि अभी कहीं नौकरी करी है, कहने लगे जीएम साहब वहाँ चलो ऊपर बैगास में, तो पीछे भी पॉइंटों पे गए, वहाँ वर्कर काम कर रहे थे, उन्होंने पता नहीं उनसे पूछा भाई क्या कुछ ऐसा कपड़ा कोई ऐसी चीज़ आई है। अभी तक कोई ऐसा सिंगल क्लू नहीं मिला जो अब तक की जानकारी है।
इनको बंद करना पड़ा, बीच में कोई टेक्निकल फॉल्ट आया था जिस कारण ये बंद हुई।
वो वो फुटेज देखा है, लेकिन उस सारे फुटेज में मशीन बंद हुई है, लोहा आया, आप लोगों ने देखा, लेकिन उसमें कहीं चंदन सिंह चंदन सिंह नहीं दिखाई दे रहे।
एक मिसहैपनिंग हो जाती है, बंद हो जाती है मिल, और आपको जानकारी नहीं दी जाती। आप अधिकारी हो, आपके पा, आपके पास क्यों नहीं जानकारी पहुंची?
हमें जानकारी
इसमें क्या टेक्निकल फॉल्ट रहा होगा?
जा जहाँ जो मेरा डिपार्टमेंट गन्ना डिपार्टमेंट है, जो टेक्निकल आदमी से बात करी है, सीनियर आदमी से, जो बीच में एक आदमी था जो शिफ्ट सुपरवाइजर इंचार्ज होता है, उसे ऊपर जानकारी देनी थी, उसने नहीं जानकारी दी। वो कह रहा है कि हाँ मैं जानकारी मुझे नहीं दी, मैंने नहीं दी, गलती महसूस करी, संजीव उसका नाम है।
कार्रवाई है।
ਅੱਜ ਸਾਨੂੰ ਸਵੇਰੇ ਮਾਰਨਿੰਗ ਇਤਲਾਹ ਮਿਲੀ ਸੀਗੀ ਵੀ ਚੰਨਣ ਸਿੰਘ ਨਾਮ ਦਾ ਇੱਕ ਵਿਅਕਤੀ ਆ ਦੀ ਜਿਹਦੀ ਉਮਰ ਸੱਠ ਕੁ ਸਾਲ ਆ ਤੇ ਬਿਸ਼ਨਪੁਰ ਪਿੰਡ ਦਾ ਰਹਿਣ ਵਾਲਾ, ਉਹ ਇੱਥੇ ਬਤੌਰ ਸ਼ੂਗਰ ਮਿੱਲ ਜਿਹੜੀ ਹੈਗੀ ਆ ਫਿੱਟਰ ਕੰਮ ਕਰਦਾ ਸੀਗਾ ਜੀ। ਤੇ ਉਹਨਾਂ ਦੇ ਘਰਦਿਆਂ ਦੇ ਮੁਤਾਬਕ ਤੇ ਵੀ ਕੱਲ੍ਹ ਚਾਰ ਵਜੇ ਦੀ ਸ਼ਿਫਟ ਤੇ ਆਇਆ ਸੀਗਾ, ਚਾਰ ਵਜੇ ਤੋਂ ਬਾਰਾਂ ਵਜੇ ਤੱਕ ਵਾਲੀ ਸ਼ਿਫਟ ਤੇ ਆਉਣਾ ਸੀਗਾ ਉਹਨੇ, ਤੇ ਉਹ ਵਾਪਸ ਨਹੀਂ ਘਰੇ ਗਿਆ। ਜਿਸ ਸੰਬੰਧੀ ਅਸੀਂ ਮਿੱਲ ਦੇ ਵਿੱਚ ਆਇਆ, ਮਿੱਲ ਦੇ ਜਿਹੜੇ ਉਹਦੇ ਨਾਲ ਦੇ ਵਰਕਰ ਆ ਉਸ ਯੂਨਿਟ ਦੇ ਵਿੱਚ ਕੰਮ ਕਰਦੇ ਆ, ਉਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ ਉਹ ਸਾਰੀ ਦੱਸ ਦਾਂਗੇ।
ਹੁਣ ਤੱਕ ਦੀ ਕੀਤੀ ਤਫਤੀਸ਼ ਦੌਰਾਨ ਕੀ ਸਾਹਮਣੇ ਆਇਆ ਜੀ?
ਅਜੇ ਕੈਮਰਿਆਂ ਦੀ ਚੈੱਕਅਪ ਕਰ ਰਹੇ ਆ ਜੀ। ਅਜੇ ਫਿਲਹਾਲ ਉਹਦਾ ਮੋਟਰਸਾਈਕਲ ਜਿਹੜਾ ਹੈਗਾ ਵਾ ਉਹ ਇੱਥੇ ਖੜਾ ਮਿੱਲ ਦੇ ਵਿੱਚ, ਜਿਹੜਾ ਰੋਟੀ ਵਾਲਾ ਟਿਫਨ ਦਾ ਡੱਬਾ ਸੀਗਾ ਉਹ ਵੀ ਨਾਲ ਲੈ ਕੇ ਆ, ਉਹ ਵੀ ਇੱਥੇ ਪਿਆ ਮਿਲ ਗਿਆ ਜੀ ਸਾਨੂੰ।
ਮਿੱਲ ਪ੍ਰਬੰਧਨ ਨਾਲ ਕੋਈ ਗੱਲ ਹੋਈ ਹੈ ਜੀ ਉਹਨਾਂ?
ਪਿੰਡ ਵਾਲਿਆਂ ਨੇ ਇਹ ਗੱਲ ਕਹੀ ਹੈ ਵੀ ਮੇਰੇ
ਮਿਲਕ ਪ੍ਰਬੰਧਕ ਵਾਲਿਆਂ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ ਜੀ ਉਹਨਾਂ ਦੀ।
ਹਾਂਜੀ, ਤੇ ਪਿੰਡ ਵਾਲੇ ਕਹਿੰਦੇ ਅਹ, ਅ, ਅ, ਹਾਂ, ਉਹਦੀ ਮਿਸ ਹੈਪਨਿੰਗ ਹੋਈ, ਕੋਈ ਇਦਾਂ ਦੀ ਜਾਣਕਾਰੀ ਆਈ ਹੈ?
ਕੋਈ ਐਕਸੀਡੈਂਟਲ ਹੈ ਕੋਈ?
ਫਿਲਹਾਲ ਕੋਈ ਇਦਾਂ ਦੀ ਐਕਸੀਡੈਂਟ ਬਾਰੇ ਅਜੇ ਫਿਲਹਾਲ ਕੋਈ ਕਹਿ ਨਹੀਂ ਸਕਦੇ।
ਇੱਕ CCTV ਦੇ ਵਿੱਚ ਕੁਝ ਮੁਲਾਜ਼ਮ?
ਨਹੀਂ, CCTV ਕੈਮਰਿਆਂ ਦੇ ਵਿੱਚ ਜਿਹੜੀ ਫੁਟੇਜ ਦੇਖ ਰਹੇ ਆ ਜੀ, ਉਹਦੇ ਵਿੱਚ ਕੋਈ ਜਿੱਦਾਂ ਮਿੱਲ ਦੀ ਆਮ ਚੱਲ ਰਹੀ ਆ ਜੀ, ਕੋਈ ਇਦਾਂ ਦੀ ਗੱਲਬਾਤ ਸਾਹਮਣੇ ਫਿਲਹਾਲ ਨਹੀਂ ਆਈ ਹੈ।
ਠੀਕ ਹੈ ਸਰ।